ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਸੁਖਦੇਵ ਸਿੰਘ ਢੀਂਡਸਾ ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੀਆਂ ਚਰਚਾਵਾਂ ਨੂੰ ਲੈ ਕੇ ਅਤੇ ਸੀ ਵੋਟਰ ਦੇ ਵੱਲੋਂ ਕੀਤੇ ਗਏ ਸਰਵੇ ਨੂੰ ਲੈ ਕੇ ਅਤੇ ਇਸ ਤੋਂ ਇਲਾਵਾ ਕੇਜਰੀਵਾਲ ਦੇ ਵਧੇ ਜੁਡੀਸ਼ੀਅਲ ਕਸਟਡੀ ਨੂੰ ਲੈ ਕੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਸਿਆਸਤਦਾਨਾਂ ਦਾ ਇੱਧਰ ਉੱਧਰ ਜਾਣਾ, ਮਤਲਬ ਪਾਰਟੀਆਂ ਬਦਲਣ ਦਾ ਜਿਹੜਾ ਸਿਲਸਿਲਾ ਚੱਲ ਰਿਹਾ, ਤੇ ਇਸੇ ਦੌਰਾਨ ਖਬਰ ਕੰਨਾਂ 'ਚ ਪੈਂਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਸੁਖਦੇਵ ਸਿੰਘ ਢੀਂਡਸਾ, ਗੱਲਬਾਤ ਇਹ ਸਾਹਮਣੇ ਆਈ ਸੀ ਕਿ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ, ਪਰ ਉਹਨਾਂ ਨੇ ਵਿੱਚ ਹੁਣ ਵਿਰਾਮ ਵੀ ਲਾਤਾ ਇਸ ਗੱਲ ਤੇ। ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਦੇਖੋ, ਅਜੇ ਭੁਪਿੰਦਰ ਜੀ ਬਹੁਤਾ ਸਮਾਂ ਨਹੀਂ ਹੋਇਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਹੈਗੀ ਆ ਸੰਯੁਕਤ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਰਲੇਵਾਂ ਹੋਇਆ।
ਹੂੰ
ਪੁਰਾਣੇ ਜਿਹੜੇ ਰੁੱਸੇ ਹੋਏ ਆਗੂ ਸੀ ਉਹ ਸੁਖਬੀਰ ਬਾਦਲ ਹੋਰਾਂ ਨੇ ਪੂਰਾ ਵਾਹ ਲਾ ਕੇ ਨਾਲ ਜੋੜੇ ਨੇ। ਸੋ ਇਸੇ ਦੌਰਾਨ ਹੁਣ ਜਿਹੜਾ ਇੱਕ ਸੈਟਬੈਕ ਲੱਗ ਕੇ ਢਾਹ ਲੱਗੀ ਹੈ, ਬੀਤੇ ਦਿਨੀ ਪਵਨ ਕੁਮਾਰ ਟੀਨੂ ਹੋਰੀ Aam Aadmi Party 'ਚ ਸ਼ਾਮਲ ਹੋ ਗਏ। ਕਹਿੰਦੇ ਜੀ ਗੱਲ ਤੇ ਇਹੀ ਹੈ ਅੰਦਰ ਖਾਤੇ ਕਿ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਫਿਰ ਉਹਨਾਂ ਦੀ ਨਾਰਾਜ਼ਗੀ ਹੈ, ਪਹਿਲੀ ਲਿਸਟ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਆਇਆ। ਹੁਣ ਗੱਲਾਂ ਇਹ ਵੀ ਚੱਲ ਰਹੀਆਂ ਸੀਗੀਆਂ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਹੈਗੇ ਨੇ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਫਰਜ਼ੰਦ ਤੋਂ ਵੀ ਜਿਹੜੀ ਹੈ ਉਹ ਟਿਕਟ ਨਹੀਂ ਮਿਲੀ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ। ਸੋ ਕਿਤੇ ਨਾ ਕਿਤੇ ਇਹ ਚਰਚਾਵਾਂ ਪੂਰੇ ਸੂਬੇ ਦੇ ਵਿੱਚ ਬਣੀਆਂ ਹੋਈਆਂ ਸੀ, ਲਓ ਜੀ ਢੀਂਡਸਾ ਪਰਿਵਾਰ ਛੱਡ ਕੇ ਤੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਜਾ ਰਿਹਾ। ਇਹ ਜੀ ਆਪਣੇ ਜਿਸ ਤਰੀਕੇ ਨਾਲ ਟਿਕਟਾਂ ਦੀ ਵੰਡ ਹੋ ਰਹੀ ਹੈ, ਇਹ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ ਹੋਰੀ, ਤੇ ਬਾਕੀਆਂ ਨੂੰ ਅਣਦੇਖਾ ਕਰਦੇ ਪਏ ਨੇ। ਹੁਣ ਉਸੇ ਤਰੀਕੇ ਨਾਲ ਅੱਜ ਸੁਖਦੇਵ ਸਿੰਘ ਢੀਂਡਸਾ ਹੋਰੀ ਮੀਡੀਆ ਸਾਹਮਣੇ ਆਏ, ਉਹਨਾਂ ਨੇ ਸਾਰੀਆਂ ਗੱਲਾਂ ਬਾਤਾਂ ਤੇ ਵਿਰਾਮ ਲਾਤਾ। ਕਹਿੰਦੇ ਜੀ ਮੈਂ ਟਕਸਾਲੀ ਅਕਾਲੀ ਹੈਗਾ ਤੇ ਰਵਾਂਗਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਸੇ ਵੀ ਤਰੀਕੇ ਦੇ ਨਾਲ ਮੈਂ ਪਾਰਟੀ ਨਹੀਂ ਛੱਡਾਂਗਾ। ਇਹਨਾਂ ਨੇ ਢੀਂਡਸਾ ਹੋਰਾਂ ਨੇ ਸਾਰੇ ਚਰਚਾਵਾਂ ਦੇ ਉੱਤੇ ਪੂਰੀ ਤਰੀਕੇ ਨਾਲ ਵਿਰਾਮ ਲਾ ਦਿੱਤਾ। ਹੁਣ ਦੂਜੇ ਪਾਸੇ ਬੀਬੀ ਹਰਸਿਮਰਤ ਕੌਰ ਬਾਦਲ, ਹੁਣ ਉਹ ਵੀ ਮੀਡੀਆ ਅੱਗੇ ਆਏ ਤੇ ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਕਿ ਬਠਿੰਡਾ ਸੀਟ ਤੋਂ ਮੌਜੂਦਾ ਐਮਪੀ ਵੀ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇੱਕ ਮਾਰ ਇੱਕ ਜੂਨ ਨੂੰ ਚੋਣਾਂ ਹੋਣੀਆਂ ਨੇ ਲੋਕ ਸਭਾ ਦੀਆਂ, ਉਹਦੇ ਵਿੱਚ ਫੇਰ ਕੰਟੈਸਟ ਕਰ ਸਕਦੇ ਆ। ਹਾਲੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਅਨਾਉਂਸਮੈਂਟ, ਕੋਈ ਐਲਾਨ ਨਹੀਂ ਕੀਤਾ ਗਿਆ ਬਠਿੰਡਾ ਸੀਟ ਨੂੰ ਲੈ ਕੇ ਵੀ ਕਿਹੜੇ ਆਗੂ ਉੱਥੋਂ ਖੜ ਸਕਦੇ ਨੇ, ਪਰ ਪੱਕਾ ਤੇ ਇਹੀ ਹੈ ਜਿਸ ਢੰਗ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ ਦੇਖੋ ਮੈਂ ਜੇ ਚੋਣ ਲੜਾਂਗੀ ਤੇ ਸਿਰਫ ਇਸ ਸੀਟ ਤੋਂ, ਬਠਿੰਡਾ ਸੀਟ ਤੋਂ ਚੋਣ ਲੜਾਂਗੀ, ਹੋਰ ਕਿਤੋਂ ਮੈਂ ਚੋਣ ਨਹੀਂ ਲੜਨਾ ਚਾਹੁੰਦੀ। ਬਾਕੀ ਕਹਿੰਦੇ ਜੀ ਫੈਸਲਾ ਪਾਰਟੀ ਦਾ, ਪਾਰਟੀ ਦੇ ਆਗੂਆਂ ਦਾ ਫੈਸਲਾ।
ਹੂੰ
ਹੁਣ ਗੱਲ ਹੈ ਕਿ ਪਾਰਟੀ ਤੇ ਜਿਸ ਢੰਗ ਨਾਲ ਪ੍ਰਧਾਨ ਉਹਨਾਂ ਦੇ ਹਸਬੰਡ ਨੇ, ਪਤੀ ਦੇਵ ਨੇ ਆਪਣੇ ਸੁਖਬੀਰ ਬਾਦਲ, ਤੇ ਉਹਨਾਂ ਨੂੰ ਨਾ ਪਤਾ ਹੋਵੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਵੀ ਫੈਸਲਾ ਕੀ ਲਿਆ ਜਾਣਾ ਜਾਂ ਕੀ ਨਹੀਂ ਲੈਣਾ, ਬੜੀ ਹੈਰਾਨ ਕਰਨ ਵਾਲੀ ਗੱਲ ਹੋਊਗੀ।
ਜੀ ਹੂੰ
ਸੋ ਇਹ ਤੇ ਪੱਕਾ ਹੀ ਹੈ ਕਿ ਬਠਿੰਡਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਹੀ ਚੋਣ ਮੈਦਾਨ 'ਚ ਆਉਣਗੇ, ਭਾਵੇਂ ਜਿੰਨਾ ਵੀ ਮੁਕਾਬਲਾ ਹੋਊਗਾ ਉਹਨਾਂ ਦਾ ਜਿਹੜਾ ਹੈਗਾ ਉੱਥੋਂ ਦੀ ਸੀਟ ਆ। ਕਹਿੰਦੇ ਦੇਖੋ ਜੀ, ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਭਾਵੇਂ ਟਿਕਟ ਮਿਲੇ ਨਾ ਮਿਲੇ, ਪਰ ਮੈਂ ਬਠਿੰਡਾ ਹਲਕਾ ਜਿਹੜਾ ਨਾ ਲੋਕ ਸਭਾ ਦਾ ਛੱਡਣਾ ਨਹੀਂ, ਮੈਂ ਇੱਥੋਂ ਹੀ ਸਰਵ ਕਰਦੇ ਰਹਿਣਾ, ਇੱਥੋਂ ਸੇਵਾ ਕਰਨੀ ਹੈ।
ਹੂੰ ਜੀ
ਪਰ ਇੱਥੇ ਦੇਖੋ ਅੰਦਰ ਖਾਤੇ ਤੇ ਪੱਕਾ ਹੀ ਹੈ ਕਿ ਸੀਟ ਇਹਨਾਂ ਨੂੰ ਮਿਲਣੀ ਮਿਲਣੀ ਹੈ ਬਠਿੰਡਾ ਲੋਕ ਸਭਾ ਹਲਕੇ ਤੋਂ। ਹੁਣ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ, ਲੱਖਾ ਸਿਧਾਨਾ ਉਹ ਵੀ ਬਠਿੰਡਾ ਸੀਟ ਤੋਂ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜੇ ਆ ਉਹ ਲੋਕ ਸਭਾ ਦੀ ਚੋਣ ਲੜਨਗੇ।
ਜੀ
ਦੇਖੋ ਉਹਨਾਂ ਦਾ ਵੀ ਫੈਨ ਫੋਲੋਇੰਗ ਕਾਫੀ ਜ਼ਬਰਦਸਤ ਹੈ, ਕਾਫੀ ਜ਼ਿਆਦਾ ਪਪੂਲੈਰਿਟੀ ਹੈਗੀ।
ਹੂੰ
ਜਿਸ ਢੰਗ ਨਾਲ ਉਹ ਗੱਲਾਂ ਬਾਤਾਂ ਕਰਦੇ ਨੇ, Punjab ਦੀ ਪੰਜਾਬੀਅਤ ਦੀ ਗੱਲ ਕਰਦੇ ਨੇ, ਤੇ ਚੰਗੀ ਉਹਨਾਂ ਦੇ ਵੀ ਵੋਟਰ ਜਿਹੜੇ ਹੈਗੇ ਆ, ਮੈਨੂੰ ਮੈਨੂੰ ਲੱਗਦਾ ਕਿ ਕਾਫੀ ਵੋਟਰ ਹੈਗੇ ਨੇ ਤੇ ਟੱਕਰ ਕਾਫੀ ਹੋਊਗੀ ਉਹਨਾਂ ਦੀ।
ਜੀ
ਬੇਸ਼ੱਕ ਪੈਠ ਜਿਹੜੀ ਹੈ ਬੀਬੀ ਹਰਸਿਮਰਤ ਕੌਰ ਬਾਦਲ ਦੀ ਉਸ ਹਲਕੇ ਦੇ ਵਿੱਚ ਚੰਗੀ ਹੈਗੀ ਹੈ।
ਜੀ
ਸੋ ਇਸ ਵੇਲੇ ਜਿਸ ਤਰੀਕੇ ਦੇ ਨਾਲ ਪੂਰਾ ਸਿਨੈਰੀਓ ਬਣਿਆ ਹੋਇਆ, ਪੂਰਾ ਸੀਨ ਬਣਿਆ ਹੋਇਆ, ਇੱਕ ਪਾਰਟੀ 'ਚ ਦੂਸਰੀ ਪਾਰਟੀ, ਦੂਜੀ ਚੋਂ ਤੀਜੀ 'ਚ ਆਣਾ ਜਿਹੜਾ ਜਿਹੜਾ ਹੈ ਨਾ ਉਹ ਲੱਗਿਆ ਰਹਿੰਦਾ।
ਹੂੰ
ਤੇ ਫਿਲਹਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਢੀਂਡਸਾ ਸਾਹਿਬ ਆਗੂ ਨੇ, ਉਹਨਾਂ ਨੇ ਇਸ ਗੱਲ ਤੇ ਵਿਰਾਮ ਲਾ ਦਿੱਤਾ ਕਿ ਉਹ ਪਾਰਟੀ ਛੱਡ ਕੇ ਜਾਂ ਉਹਨਾਂ ਦਾ ਪਰਿਵਾਰ ਜਿਹੜਾ ਪਾਰਟੀ ਛੱਡ ਕੇ ਕਿਤੇ ਹੋਰ ਪਾਰਟੀ 'ਚ ਜਾਵੇਗਾ।
ਜੀ ਵਰਿੰਦਰ ਜੀ, ਚੋਣਾਂ ਤੋਂ ਪਹਿਲਾਂ ਕਈ ਸਰਵੇ ਹੁੰਦੇ ਨੇ, ਐਗਜ਼ਿਟ ਪੋਲ ਹੁੰਦੇ ਆ, ਜਿਨ੍ਹਾਂ ਤੇ ਅੰਦਾਜ਼ਾ ਲਾਇਆ ਜਾਂਦਾ ਕਿ ਵੀ ਕਿਹੜੀ ਕਿਹੜੀ ਪਾਰਟੀ ਕਿੰਨੀਆਂ ਕੁ ਸੀਟਾਂ ਲੈ ਸਕਦੀ ਆ। ਤੇ ਹੁਣ ਇਹ ਵੀ ਗੱਲ ਸਾਹਮਣੇ ਆਈ ਕਿ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੀ ਵੋਟਰ ਨਾਮ ਦੀ ਇੱਕ ਏਜੰਸੀ ਆ ਤੇ ਉਹਨਾਂ ਦੇ ਵੱਲੋਂ ਸਰਵੇ ਕੀਤਾ ਗਿਆ ਵਾ ਵੀ ਕਿਹੜੇ ਹਲਕੇ ਦੇ ਵਿੱਚ ਕਿਹੜੀ ਪਾਰਟੀ ਸੀਟ ਕੱਢ ਸਕਦੀ ਹੈ, ਇਦਾਂ ਦਾ ਕੋਈ ਸਰਵੇ ਸਾਹਮਣੇ ਆ। ਤੁਸੀਂ ਉਸ ਸਰਵੇ ਨੂੰ ਕਿੱਦਾਂ ਦੇਖਦੇ ਹੋ?
ਤੇ ਜਿਹੜੀ ਸੀ ਵੋਟਰ ਹੈ, ਇਹਨਾਂ ਪਹਿਲਾਂ ਵੀ ਸਮਝ ਲਓ ਕਿ ਮਹੀਨਾ ਡੂਢ ਮਹੀਨਾ ਪਹਿਲਾਂ ਵੀ ਇੱਕ ਸਰਵੇ ਕੀਤਾ ਸੀ, ਲਗਭਗ ਇਹੋ ਜਿਹਾ ਹੀ ਸੀ ਸਰਵੇ।
ਜੀ
ਉਹਨਾਂ ਉਹਦੇ ਵਿੱਚ ਜਿਹੜੀਆਂ ਹੈਗੀਆਂ ਸੀਗੀਆਂ ਕੁਝ ਕੁ ਸੀਟਾਂ ਜਿਹੜੀਆਂ ਛੇ ਜਾਂ ਪੰਜ ਸੀਟਾਂ Congress ਨੂੰ ਤੇ ਇੰਨੀਆਂ ਕੁ ਸੀਟਾਂ ਜਿਹੜੀਆਂ ਸੀਗੀਆਂ ਉਹ ਦਿੱਤੀਆਂ ਸੀਗੀਆਂ Aam Aadmi Party ਨੂੰ, ਤੇ ਇੱਕ ਇੱਕ ਸੀਟ ਜਿਹੜੀ ਸੀਗੀ ਉਹ ਦਿੱਤੀ ਸੀ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ। ਪਰ ਜਿਹੜੀ ਹੁਣ ਅੱਜ ਸਰਵੇਖਣ ਜਿਹੜਾ ਅੱਜ ਸਾਹਮਣੇ ਆਇਆ, ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਭਾਈ ਜਿਹੜੀਆਂ ਸੱਤ ਸੀਟਾਂ Congress ਨੂੰ ਜਾ ਸਕਦੀਆਂ ਨੇ, ਚਾਰ ਸੀਟਾਂ ਜਿਹੜੀਆਂ ਨੇ ਉਹ Aam Aadmi Party ਨੂੰ ਤੇ ਦੋ ਸੀਟਾਂ ਭਾਜਪਾ ਨੂੰ ਜਾ ਸਕਦੀਆਂ।
ਹੂੰ
ਇਹਦੇ 'ਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਾਲੀ ਕੋਈ ਗੱਲ ਨਹੀਂ ਕੀਤੀ। ਬਾਕੀ ਗੱਲ ਪਤਾ ਕੀ ਹੈ ਜੀ, ਇਹ ਤੇ ਜਿਹੜੇ ਅੰਦਾਜ਼ੇ ਹੁੰਦੇ ਨੇ, ਸੈਂਪਲ ਸਾਈਜ਼ ਲਏ ਜਾਂਦੇ ਨੇ ਪੂਰੇ Punjab ਚੋਂ, ਸੈਂਪਲ ਸਾਈਜ਼ ਦੇ ਹਿਸਾਬ ਨਾਲ ਵੀ ਲੋਕਾਂ ਦਾ ਰੁਝਾਨ ਰੁਝਾਨ ਕਿੱਧਰ ਹੈ, ਉਸ ਤਰੀਕੇ ਦੇ ਨਾਲ ਇੱਕ ਕੈਲਕੂਲੇਟਡ ਇੱਕ ਮੋਟਾ-ਮੋਟਾ ਅੰਦਾਜ਼ਾ ਲਾਇਆ ਜਾਂਦਾ। ਪਰ ਕਈ ਵਾਰੀ ਇਹ ਦੇਖਿਆ ਗਿਆ ਕਿ ਜ਼ਿਆਦਾ ਕਰਕੇ ਜਿਹੜੇ ਸਰਵੇਖਣ ਹੁੰਦੇ ਨੇ, ਜਿਹੜੇ ਨਤੀਜੇ ਨੇ ਉਹਨਾਂ ਤੋਂ ਬਿਲਕੁਲ ਉਲਟ ਵੀ ਚਲੇ ਜਾਂਦੇ ਨੇ। ਇਹ ਇਸ ਵੇਲੇ ਦਾ ਸਮੀਕਰਨ ਹੈ, ਜਦੋਂ ਮੇਰੇ ਖਿਆਲ ਇੱਕ ਜੂਨ ਨੂੰ Punjab ਦੇ ਵਿੱਚ ਜਿਸ ਢੰਗ ਨਾਲ ਚੋਣਾਂ ਨੇ, ਵਿੱਚ ਅਪ੍ਰੈਲ ਦਾ ਪੂਰਾ ਮਹੀਨਾ ਪਿਆ, ਅੱਜ ਪੰਦਰਾਂ ਤਰੀਕ ਹੈ, ਪੰਦਰਾਂ ਅਪ੍ਰੈਲ ਹੈ, ਡੂਢ ਮਹੀਨਾ ਪੂਰਾ ਪਿਆ। ਇਸ ਡੂਢ ਮਹੀਨੇ ਦੇ ਵਿੱਚ ਵਿੱਚ ਕੀ ਸਮੀਕਰਨ ਬਣਦੇ ਨੇ ਸਿਆਸੀ, ਕਿਸ ਢੰਗ ਨਾਲ ਹੁੰਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜਾ ਸਰਵੇਖਣ ਹੈ ਇਹ ਬਦਲ ਵੀ ਸਕਦਾ। ਸੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਸਮੇਂ ਦੇ ਅਨੁਸਾਰ, ਇਹ ਅੱਜ ਦੀ ਡੇਟ ਮੁਤਾਬਕ, ਅੱਜ ਦੇ ਮਾਹੌਲ ਦੇ ਮੁਤਾਬਕ ਇਹ ਸਰਵੇਖਣ ਹੈਗਾ। ਭੁਪਿੰਦਰ ਜੀ।
ਜੀ ਵਰਿੰਦਰ ਜੀ, Aam Aadmi Party ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮੁਸ਼ਕਲਾਂ ਉਹਨਾਂ ਦੀਆਂ ਘਟਣ ਦੀ ਬਜਾਏ ਵੱਧਦੀਆਂ ਜਾ ਰਹੀਆਂ ਨੇ। ਚਲੋ ਅੱਜ ਖੈਰ ਉਹਨਾਂ ਨੂੰ ਭਗਵੰਤ ਸਿੰਘ ਮਾਨ ਹੁਣੀ ਮਿਲਦੇ ਆ ਤੇ ਮਿਲ ਕੇ ਕਹਿੰਦੇ ਆ ਵੀ ਭਾਵੁਕ ਹੋ ਜਾਂਦੇ ਆ, ਪਰ ਹੁਣ ਜਿਹੜੀ ਖਬਰ ਉਹਨਾਂ ਨੂੰ ਲੈ ਕੇ ਸਾਹਮਣੇ ਆਈ ਆ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਲੈ ਕੇ ਕਿ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਆ ਜਿਹੜੀ ਉਹ ਵੱਧ ਗਈ ਆ, ਤੇਈ ਅਪ੍ਰੈਲ ਤੱਕ ਦੀ ਦੱਸੀ ਜਾ ਰਹੀ ਆ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਲਿਆ ਗਿਆ ਔਰ ਇਸ ਵੇਲੇ ਈਡੀ ਵੱਲੋਂ ਜਿਸ ਢੰਗ ਨਾਲ ਗ੍ਰਿਫਤਾਰ ਕਰਕੇ ਉਹਨਾਂ ਨੂੰ ਅਦਾਲਤ ਨੇ ਉਹਨਾਂ ਨੂੰ ਜੁਡੀਸ਼ਰੀ ਭੇਜਿਆ, ਆਪਾਂ ਇਸ ਤੋਂ ਪਹਿਲਾਂ ਜੇ ਝਾਤ ਮਾਰੀਏ, ਰਾਜ ਸਭਾ ਮੈਂਬਰ ਸੰਜੇ ਸਿੰਘ ਛੇ ਮਹੀਨੇ ਦੇ ਲਾਗੇ ਜਾ ਕੇ ਅੰਦਰ ਰਹਿ ਕੇ ਆਏ ਨੇ ਤੇ ਉਸ ਤੋਂ ਪਹਿਲਾਂ ਜਿਹੜਾ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਹੋਰੀ, ਉਹ ਤੇ ਬਾਹਰ ਹੀ ਨਹੀਂ ਆਏ।
ਜੀ।
ਹੁਣ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਚੱਲਦੀਆਂ ਪਈਆਂ ਨੇ, ਪਾਰਟੀ ਦੇ ਆਗੂ ਤੇ ਇਹ ਵੀ ਕਹਿੰਦੇ ਨੇ ਕਿ ਹੋ ਸਕਦਾ ਕਿ ਕਿਤੇ ਨਾ ਕਿਤੇ ਸਿਆਸੀ ਪ੍ਰਭਾਵ ਕਰਕੇ ਚੋਣਾਂ ਤੱਕ ਇਹਨਾਂ ਨੂੰ ਬਾਹਰ ਹੀ ਨਾ ਭੇਜਿਆ ਜਾਵੇ। ਤੇਈ ਤਰੀਕ ਤੱਕ ਬੇਸ਼ੱਕ ਇਹਨਾਂ ਦੀ ਜੁਡੀਸ਼ਰੀ ਕਸਟਡੀ ਜਿਹੜੀ ਹੈ ਉਹ 'ਚ ਵਾਧਾ ਕੀਤਾ ਗਿਆ ਅਦਾਲਤ 'ਚ, ਪਰ ਕੀ ਈਡੀ ਦਾ ਕੀ ਕਹਿਣਾ, ਇਹਨਾਂ ਦੇ ਵਕੀਲ ਦਾ ਕੀ ਕਹਿਣਾ ਔਰ ਸਿਆਸੀ ਪ੍ਰਭਾਵ ਕੀ ਹੈ, ਇਹ ਸਭ ਚੀਜ਼ਾਂ ਜਿਹੜੀਆਂ ਨੇ ਨਾ ਉਹ ਕਿਸੇ ਤੋਂ ਲੁਕੀਆਂ ਨਹੀਂ ਹੋਈਆਂ। ਸਭ ਨੂੰ ਪਤਾ ਅੰਦਰ ਖਾਤੇ ਕਿ ਕੀ ਕੁਝ ਚੱਲ ਰਿਹਾ, ਕੀ ਕੁਝ ਹੋ ਰਿਹਾ। ਔਰ ਜਿਸ ਢੰਗ ਨਾਲ ਅੱਜ ਭਗਵੰਤ ਸਿੰਘ ਮਾਨ ਹੋਰਾਂ ਨੇ ਬਾਹਰ ਆ ਕੇ ਮੁਲਾਕਾਤ, ਅੱਜ ਪਹਿਲਾਂ ਵੀ ਉਹਨਾਂ ਨੇ ਮੁਲਾਕਾਤ ਕਰਨੀ ਸੀ ਦਸ ਅਪ੍ਰੈਲ ਨੂੰ, ਤੇ ਉਦੋਂ ਸੁਰੱਖਿਆ ਦਾ ਹਵਾਲਾ ਦੇ ਕੇ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ, ਤੇ ਅੱਜ ਉਹਨਾਂ ਦੀ ਮੁਲਾਕਾਤ ਹੋਈ ਹੈ ਤੇ ਬੜੇ ਉਹ ਭਾਵੁਕ ਹੋਏ ਨੇ। ਉਹਨਾਂ ਨੇ ਕਿਹਾ ਜੀ ਅੰਦਰ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਮਾੜਾ ਵਤੀਰਾ ਕੀਤਾ ਜਾ ਰਿਹਾ।
ਉਹਨਾਂ ਨੂੰ ਬੇਸ਼ੱਕ ਜਿਹੜੇ ਦੂਸਰੇ ਜਿਸ ਢੰਗ ਨਾਲ ਬਾਕੀ ਖਤਰਨਾਕ ਕੈਦੀ ਨੇ ਉਹਨਾਂ ਤੋਂ ਵੀ ਜਿਹੜਾ ਹੈਗਾ ਮਾੜੇ ਹਾਲਾਤਾਂ 'ਚ ਰੱਖਿਆ ਜਾ ਰਿਹਾ ਉਹਨਾਂ ਨੂੰ, ਉਹਨਾਂ ਨੂੰ ਟਰੀਟ ਸਹੀ ਢੰਗ ਨਾਲ ਨਹੀਂ ਕੀਤਾ ਜਾ ਰਿਹਾ, ਸਹੂਲਤਾਂ ਜਿਹੜੀਆਂ ਨੇ ਉਹਨਾਂ ਨੂੰ ਨਹੀਂ ਮਿਲਦੀਆਂ ਪਈਆਂ ਕੋਈ ਖਾਸ।
ਹੂੰ ਜੀ
ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਦੱਸੀਆਂ ਜਾ ਰਹੀਆਂ ਨੇ, ਕੀਤੀਆਂ ਜਾ ਰਹੀਆਂ ਨੇ। ਦੇਖੋ, ਚੀਜ਼ਾਂ ਓਪੋਜੀਸ਼ਨ ਵਾਲੇ ਜਿਹੜੇ ਹੈਗੇ ਨੇ ਉਹ ਤਾਂ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਇਹ ਕਿਤੇ ਨਾ ਕਿਤੇ ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਨਾਲ ਇਹ ਸਭ ਚੀਜ਼ਾਂ ਚੱਲਦੀਆਂ ਪਈਆਂ ਨੇ। ਜਿਹੜਾ ਇਹ ਕਾਨੂੰਨ ਵੀ ਹੈਗਾ, ਜਿਸ ਢੰਗ ਨਾਲ ਇਹ ਸਭ ਚੀਜ਼ਾਂ ਨਵੇਂ ਈਡੀ ਨੂੰ ਪਾਵਰ ਦਿੱਤੀਆਂ ਗਈਆਂ ਨੇ, ਠੀਕ ਹੈ, ਉਹਦੇ ਵਿੱਚ ਇਹ ਜਿਹੜਾ ਕਾਨੂੰਨ ਆ ਬੜਾ ਖਤਰਨਾਕ ਹੈਗਾ, ਜਿਹੜਾ ਕਾਨੂੰਨ ਇਹਨਾਂ ਤੇ ਲਾਇਆ ਗਿਆ। ਔਰ ਇਹਦੇ ਵਿੱਚ ਆਪ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨਾ ਹੁੰਦਾ ਵੀ ਜੇ ਉਹਨਾਂ ਦੇ ਚਾਰਜ ਲੱਗਾ ਤੇ ਬੇਗੁਨਾਹ ਇਹਨਾਂ ਨੂੰ ਆਪ ਨੂੰ ਸਾਬਤ ਕਰਨਾ।
ਹੂੰ
ਬਾਕੀ ਭੁਪਿੰਦਰ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਇਸ ਵੇਲੇ ਜੋ ਸਾਡੇ ਦੇਸ਼ ਦਾ ਮਾਹੌਲ ਚੱਲਦਾ ਪਿਆ ਨਾ, ਬੜਾ ਵਿਚਾਰਨ ਵਾਲਾ ਮਾਹੌਲ ਬਣਿਆ ਹੋਇਆ।
ਜੀ
Punjab ਦੇ ਵਿੱਚ ਵੀ ਜੇ ਅਸੀਂ ਦੇਖ ਲਈਏ ਤੇ Punjab ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਜਿਹੜੇ ਆਗੂਆਂ ਨੂੰ ਟਿਕਟ ਨਹੀਂ ਮਿਲਦੀ ਉਹ ਛੱਡ ਕੇ ਦੂਜੇ ਪਾਸੇ ਚਲੇ ਜਾਂਦੇ ਨੇ, ਦੂਸਰੀਆਂ ਪਾਰਟੀਆਂ ਚੋਗਾ ਪਾ ਰਹੀਆਂ ਨੇ, ਜੋ ਜਿਸ ਢੰਗ ਨਾਲ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਪਈਆਂ ਨੇ।
ਹੂੰ ਹੂੰ
ਸੋ Punjab ਦੇ ਲੋਕਾਂ ਦਾ ਦੇਖੋ, ਜੇ ਇਲੈਕਸ਼ਨ ਹੋਣੇ ਨੇ ਉਹ ਖਰਚਾ ਤੇ Punjab ਟੈਕਸ ਪੇਅਰ ਜਿਹੜੇ ਲੋਕ ਨੇ ਦੇਸ਼ ਦੇ, ਉਹਨਾਂ ਦੇ ਟੈਕਸ ਪੇਅਰ ਦੇ ਪੈਸੇ ਤੋਂ ਹੀ ਹੋਣਾ ਨਾ, ਤੇ Punjab ਦੀ ਕੰਟਰੀਬਿਊਸ਼ਨ ਵੀ ਤੇ ਹੈ ਹੀ ਨਾ।
ਹੂੰ
Punjab ਦੇ ਲੋਕ ਵੀ ਕੇਂਦਰ ਨੂੰ ਵੀ ਟੈਕਸ ਦਿੰਦੇ ਨੇ, ਸਟੇਟ ਨੂੰ ਵੀ ਟੈਕਸ ਦਿੰਦੇ ਨੇ। ਸੋ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਸਾਡੇ ਦੇਸ਼ ਦੇ, ਕੋਈ ਬਹੁਤ ਜ਼ਿਆਦਾ ਸੁਖਾਵੇਂ ਨਹੀਂ ਹੈ। ਅਸੀਂ ਇਹੀ ਕਹਿੰਦੇ ਕਿ ਰੱਬ ਖੈਰ ਕਰੇ, ਅਦਰਵਾਈਜ਼ ਜਿਸ ਢੰਗ ਨਾਲ ਸਿਆਸਤਦਾਨ ਆਪਣੇ ਕਿਰਦਾਰ ਤੋਂ ਹੇਠਾਂ ਆ ਕੇ ਜੋ ਜੋ ਕੰਮ ਕਰ ਰਹੇ ਨੇ ਉਹ ਸੂਬੇ ਵਾਸਤੇ, ਦੇਸ਼ ਵਾਸਤੇ ਕੋਈ ਠੀਕ ਨਹੀਂ ਹੈ।
ਜੀ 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 ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।